GK question on ਗੈਰ ਸਹਿਯੋਗ ਅੰਦੋਲਨ। ਪ੍ਰਸ਼ਨ ਪਹਿਲਾ, ਗੈਰ ਸਹਿਯੋਗ ਅੰਦੋਲਨ ਕਿਸ ਸਾਲ ਸ਼ੁਰੂ ਹੋਇਆ? 1920। ਪ੍ਰਸ਼ਨ ਦੂਜਾ, ਗੈਰ ਸਹਿਯੋਗ ਅੰਦੋਲਨ ਦੀ ਅਗਵਾਈ ਕਿਸ ਨੇ ਕੀਤੀ? ਮਹਾਤਮਾ ਗਾਂਧੀ। ਪ੍ਰਸ਼ਨ ਤੀਜਾ, ਗੈਰ ਸਹਿਯੋਗ ਅੰਦੋਲਨ ਦਾ ਮੁੱਖ ਉਦੇਸ਼ ਕੀ ਸੀ? ਸਵਰਾਜ, ਸਵੈ ਸ਼ਾਸਨ ਪ੍ਰਾਪਤ ਕਰਨਾ। ਪ੍ਰਸ਼ਨ ਚੌਥਾ, ਗੈਰ ਸਹਿਯੋਗ ਅੰਦੋਲਨ ਦੌਰਾਨ ਕਿਸ ਬ੍ਰਿਟਿਸ਼ ਵਾਇਸਰਾਏ ਨੇ ਭਾਰਤ ਵਿੱਚ ਰਾਜ ਕੀਤਾ? ਲਾਰਡ ਚੈਮਸਫੋਰਡ। ਪ੍ਰਸ਼ਨ ਪੰਜਵਾਂ, ਚੌਰੀ ਚੌਰਾ ਦੀ ਘਟਨਾ ਕਿਸ ਸਾਲ ਹੋਈ ਸੀ? 1922। ਪ੍ਰਸ਼ਨ ਛੇਵਾਂ, ਚੌਰੀ ਚੌਰਾ ਦੀ ਘਟਨਾ ਕਾਰਨ ਗਾਂਧੀ ਜੀ ਨੇ ਅੰਦੋਲਨ ਨੂੰ ਕਿਉਂ ਮੁਲਤਵੀ ਕਰ ਦਿੱਤਾ? ਅੰਦੋਲਨ ਹਿੰਸਕ ਹੋ ਗਿਆ ਸੀ। ਪ੍ਰਸ਼ਨ ਸੱਤਵਾਂ, ਗੈਰ ਸਹਿਯੋਗ ਅੰਦੋਲਨ ਦੌਰਾਨ ਕਿਹੜੀ ਧਾਰਮਿਕ ਸੰਸਥਾ ਸ਼ਾਮਲ ਸੀ? ਖਿਲਾਫਤ ਕਮੇਟੀ। ਪ੍ਰਸ਼ਨ ਅੱਠਵਾਂ, ਗੈਰ ਸਹਿਯੋਗ ਅੰਦੋਲਨ ਦਾ ਮੁੱਖ ਢਾਂਚਾ ਕੀ ਸੀ? ਅਹਿੰਸਕ ਸਾਧਨ। ਪ੍ਰਸ਼ਨ ਨੌਵਾਂ, ਗੈਰ ਸਹਿਯੋਗ ਅੰਦੋਲਨ ਦੀ ਸ਼ੁਰੂਆਤ ਤੋਂ ਪਹਿਲਾਂ ਕਿਹੜੀ ਘਟਨਾ ਨੇ ਭਾਰਤੀ ਵਿਰੋਧ ਨੂੰ ਹੋਰ ਤੇਜ਼ ਕੀਤਾ? ਜਲਿਆਂਵਾਲਾ ਬਾਗ ਹੱਤਿਆਕਾਂਡ। ਪ੍ਰਸ਼ਨ ਦਸਵਾਂ, ਗੈਰ ਸਹਿਯੋਗ ਅੰਦੋਲਨ ਦੌਰਾਨ ਕਿਹੜੇ ਕੱਪੜੇ ਨੂੰ ਪ੍ਰਤੀਕ ਵਜੋਂ ਵਰਤਿਆ ਗਿਆ?
ਖੱਦਰ। ਪ੍ਰਸ਼ਨ 11ਵਾਂ, ਗੈਰ ਸਹਿਯੋਗ ਅੰਦੋਲਨ ਵਿੱਚ ਕਿਹੜਿਆਂ ਬ੍ਰਿਟਿਸ਼ ਅਦਾਰਿਆਂ ਦਾ ਬਾਈਕਾਟ ਕਰਨ ਦਾ ਸੱਦਾ ਦਿੱਤਾ ਗਿਆ ਸੀ? ਉਪਰੋਕਤ ਸਾਰੇ। ਪ੍ਰਸ਼ਨ 12ਵਾਂ, ਗੈਰ ਸਹਿਯੋਗ ਅੰਦੋਲਨ ਵਿੱਚ ਕਿਹੜੇ ਸਮੁਦਾਇ ਨੇ ਵੱਧ ਚੜ੍ਹ ਕੇ ਹਿੱਸਾ ਲਿਆ? ਹਿੰਦੂ ਅਤੇ ਮੁਸਲਿਮ ਦੋਵੇਂ। ਪ੍ਰਸ਼ਨ 13ਵਾਂ, ਗੈਰ ਸਹਿਯੋਗ ਅੰਦੋਲਨ ਦਾ ਮੁੱਖ ਉਦੇਸ਼ ਕੀ ਸੀ? ਬ੍ਰਿਟਿਸ਼ ਰਾਜ ਦਾ ਵਿਰੋਧ ਕਰਨਾ।